ਓ ਜੱਚਿਆ ਕਰੇਂਗੀ ਜੱਟ ਨਾਲ, ਹਾਏ, ਫਿਰ ਤੇਰੀਆਂ ਸਹਿਆਰ ਗੋਰੀਏ, ਹਾਏ, ਮੇਰੀ ਫੈਮਿਲੀ ਦੀ ਮੈਂਬਰ ਜੇ ਬਣਨਾ ਨੀ ਤੇ।
ਫੇਮਸ ਇੰਸਟਾਗ੍ਰਾਮਰ ਤੇ ਇਨਫਲੂਐਂਸਰ Gobinda Sardar, ਜਿਸ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ। Gobinda Sardar ਆਪਣੀਆਂ ਪ੍ਰਮੋਸ਼ਨਾਂ ਕਰਕੇ ਜਾਣਿਆ ਜਾਂਦਾ ਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਗੋਬਿੰਦੇ ਸਰਦਾਰ ਨੇ ਇੱਕਦਮ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ, ਜਦੋਂ ਗੋਬਿੰਦੇ ਸਰਦਾਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਣੀ ਵਾਈਫ ਨਾਲ ਕੁਝ ਕੁ ਫੋਟੋਜ਼ ਤੇ ਵੀਡੀਓਜ਼ ਸਾਂਝੀਆਂ ਕੀਤੀਆਂ, ਜੋ ਫੋਟੋਜ਼ ਵੀਡੀਓਜ਼ ਆਪਣੀ ਸਕਰੀਨ ਉੱਪਰ ਤੁਸੀਂ ਚੱਲਦੀਆਂ ਦੇਖ ਸਕਦੇ ਹੋ। ਪਹਿਲਾਂ ਤਾਂ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਗੋਬਿੰਦੇ ਸਰਦਾਰ ਨੂੰ ਉਹਨਾਂ ਦੇ ਵਿਆਹ ਦੀਆਂ, ਉਹਨਾਂ ਦੀ ਨਵੀਂ ਲਾਈਫ ਦੀਆਂ ਮੁਬਾਰਕਾਂ ਜ਼ਰੂਰ ਦਿਓ, ਵਧਾਈਆਂ ਜ਼ਰੂਰ ਦੇ ਕੇ ਜਾਇਓ ਕਮੈਂਟ ਬਾਕਸ ਦੇ ਵਿੱਚ ਗੋਬਿੰਦੇ ਸਰਦਾਰ ਨੂੰ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੇ ਯਕੀਨ ਨਹੀਂ ਸੀ ਕੀਤਾ ਕਿ ਗੋਬਿੰਦੇ ਸਰਦਾਰ ਦਾ ਸੱਚੀਓ ਵਿਆਹ ਹੋ ਗਿਆ, ਕਿਉਂਕਿ ਲੋਕ ਸਮਝਦੇ ਸੀ ਕਿ ਤੇ ਇਹ ਵੀ ਕੋਈ ਪ੍ਰਮੋਸ਼ਨ ਹੀ ਨਾ ਕਰਦਾ ਹੋਵੇ, ਉਸਦੀ ਵੀਡੀਓ ਨਾ ਸ਼ੂਟ ਕਰਦਾ ਪਿਆ ਹੋਵੇ। ਪਰ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਗੋਬਿੰਦੇ ਸਰਦਾਰ ਦਾ ਸੱਚੀਓ ਵਿਆਹ ਹੋ ਚੁੱਕਿਆ ਗਾ। ਗੋਬਿੰਦੇ ਸਰਦਾਰ ਨੇ ਹੋਰ ਇਨਫਲੂਐਂਸਰ ਟਿਕਟੋਕਰਾਂ ਵਾਂਗੂ ਕੋਈ ਜ਼ਿਆਦਾ ਰੌਲਾ ਰੱਪਾ ਨਹੀਂ ਪਾਇਆ ਆਪਣੇ ਵਿਆਹ ਦਾ, ਕਿ ਵਿਆਹ ਤੋਂ ਪਹਿਲਾਂ ਹੀ ਵੀਡੀਓਜ਼ ਤੇ ਫੋਟੋ ਸਾਂਝੀਆਂ ਕਰਨੀਆਂ ਸ਼ੁਰੂ ਕਰ ਦੇਵੇ। ਗੋਬਿੰਦੇ ਸਰਦਾਰ ਨੇ ਇੱਕਦਮ ਹੀ ਆਪਣੀ ਵਾਈਫ ਨਾਲ ਵੀਡੀਓਜ਼ ਤੇ ਫੋਟੋ ਸਾਂਝੀਆਂ ਕੀਤੀਆਂ ਨੇ ਕਿ ਮੇਰਾ ਵਿਆਹ ਹੋ ਚੁੱਕਿਆ ਗਾ। ਬਾਕੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਬਾਈ ਨੂੰ ਮੁਬਾਰਕਾਂ ਜ਼ਰੂਰ ਦਿਓ ਉਹਨਾਂ ਦੇ ਵਿਆਹ ਦੀਆਂ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।